ਪਿਓ ਨੇ ਆਪਣੀ ਹੀ ਸਕੀ ਧੀ ਨਾਲ ਕਰਤਾ ਆਹ ਕੰਮ ਜੋ ਕਿ ਬੇਗਾਨੇ ਵੀ ਨਹੀਂ ਕਰਦੇ। ਦੋਸਤੋ, ਅਕਸਰ ਹੀ ਮਾਂ-ਪਿਓ ਆਪਣੇ ਧੀਆਂ ਪੁੱਤਾਂ ਦੇ ਵਿਆਹ ਲਈ ਇੱਕ ਵਧੀਆ ਘਰ ਤੇ ਹਾਣ ਦਾ ਜੀਵਨ ਸਾਥੀ ਭਾਲਦੇ ਨੇ, ਪਰ ਹੁਣ ਇਸ ਪਿਓ ਨੇ ਆਪਣੀ ਹੀ ਧੀ ਨਾਲ ਕੀਤੀ ਗੰਦੀ ਕਰਤੂਤ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਹੋ ਰਿਹਾ ਹੈ। ਦਰਅਸਲ ਜਿਸ ਕੁੜੀ ਦਾ ਵਿਆਹ ਹੋ ਰਿਹਾ ਹੈ, ਇਸ ਦਾ ਪਿਓ ਇਸ ਨੂੰ ਹਮ ਉਮਰ ਨਾਲ ਨਹੀਂ, ਸਗੋਂ ਆਪਣੀ ਉਮਰ ਤੋਂ ਵੀ ਵੱਡੇ ਉਮਰ ਦੇ ਬੁੜੇ ਨਾਲ ਵਿਆਹ ਰਿਹਾ ਹੈ। ਵੀਡੀਓ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਉਮਰ ਦਾ ਬੁੜਾ ਇਸ ਕੁੜੀ ਨਾਲ ਵਿਆਹ ਕਰਵਾ ਰਿਹਾ ਹੈ। ਕੁੜੀ ਵਿਚਾਰੀ ਵਿਆਹ ਨਾ ਕਰਨ ਦੀਆਂ ਮਿੰਨਤਾਂ ਕਰ ਰਹੀ ਏ, ਪਰ ਇਸ ਦਾ ਪਿਓ ਇਸ ਦਾ ਧੱਕੇ ਨਾਲ ਵਿਆਹ ਕਰ ਰਿਹਾ ਏ। ਸੋ ਕੀ ਇਸ ਪਿਓ ਨੂੰ ਇਹ ਗੱਲ ਸ਼ੋਭਾ ਦਿੰਦੀ ਏ? ਕਿਉਂਕਿ ਧੀਆਂ ਘਰ ਦੀ ਰੌਣਕ ਹੁੰਦੀਆਂ ਨੇ। ਕਈ ਵਾਰ ਤਾਂ ਬੁਢਾਪੇ ਵਿੱਚ ਧੀਆਂ ਹੀ ਮਾਂ-ਪਿਓ ਦਾ ਸਹਾਰਾ ਬਣਦੀਆਂ ਨੇ, ਪਰ ਜ਼ਰੂਰ ਇਹ ਲਾਲਚੀ ਪਿਓ ਕਿਸੇ ਲਾਲਚ ਦੇ ਵਿੱਚ ਆਪਣੀ ਧੀ ਨੂੰ ਇਸ ਬੁੜੇ ਨਾਲ ਵਿਆਹ ਰਿਹਾ ਹੋਵੇਗਾ ਜਾਂ ਕੋਈ ਹੋਰ ਕਾਰਨ ਹੋਵੇਗਾ, ਕਿਉਂਕਿ ਇਹੋ ਜਿਹੇ ਕੰਮ ਜ਼ਿਆਦਾਤਰ ਲਾਲਚਾਂ ਵਿੱਚ ਆ ਕੇ ਹੀ ਕੀਤੇ ਜਾਂਦੇ ਨੇ। ਸੋ ਤੁਸੀਂ ਇਸ ਪਿਓ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।